ਤਿੰਨ ਸਾਲ ਤੋਂ ਗੁਜਰਾਤ 'ਚ ਕੰਮ ਕਰਦਾ। ਉੱਨੀ ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ। ਉੱਨੀ ਜਨਵਰੀ ਤੋਂ ਲਾਸਟ ਮੇਰੀ ਗੱਲ ਹੋਈ ਹੈ, ਬਾਅਦ ਵਿੱਚ ਗੱਲ ਨਹੀਂ ਹੋਈ। ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ, ਰਾਜੀ ਬਾਜੀ ਠੀਕ ਠਾਕ, ਬਾਅਦ 'ਚ ਗੱਲ ਨਹੀਂ ਹੋਈ।
ਮੇਰੇ ਪਿੰਡ ਦਾ ਬੱਚਾ ਹੈ ਜੋਬਨਜੀਤ ਸਿੰਘ। ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ 'ਚ ਕੰਮ ਕਰਦਾ ਹੈ। ਮੇਰੇ ਖਿਆਲ ਅਲਰਟ ਕੰਪਨੀ ਹੈ ਤੇ ਤਿੰਨ ਕੁ ਸਾਲ ਤੋਂ ਕੰਮ ਕਰਦਾ ਸੀ। ਤੇ ਸਾਨੂੰ ਤੇ ਪਤਾ ਲੱਗਿਆ, ਦੱਸਿਆ ਉੱਨੀ ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ। ਚਲੋ ਅਸੀਂ ਇਹਨਾਂ ਦਾ ਲਾਗੇ ਜਾ ਕੇ ਥਾਣੇ ਗੱਲ ਕੀਤੀ। ਥਾਣੇ ਵਾਲੇ ਕਹਿੰਦੇ ਮਕੂਆ ਨਹੀਂ ਬਣਦਾ ਇੱਥੇ, ਇਹ ਤੇ ਗੁਜਰਾਤ ਦਾ ਮਤਲਬ ਮਕੂਆ ਹੈ।
ਫਿਰ ਇਹਨਾਂ ਨੇ ਉਹ ਕੰਪਨੀ 'ਚ ਪਤਾ ਕੀਤਾ, ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲ ਗਿਆ। ਫਿਰ ਉਹਦੇ ਭੈਣ ਭਰਵਈਆ ਉੱਥੇ ਵੀ ਗਏ ਨੇ, ਪਰ ਸੁਣਵਾਈ ਨਹੀਂ ਹੋ ਰਹੀ। ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ। ਜੋਬਨਜੀਤ ਸਿੰਘ। ਤਿੰਨ ਤਿੰਨ ਸਾਲ ਤੋਂ ਗੁਜਰਾਤ 'ਚ ਕੰਮ ਕਰਦਾ।
ਕੀ ਗੱਲਬਾਤ ਹੋਈ?
ਉੱਨੀ ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ। ਉੱਨੀ ਜਨਵਰੀ ਤੋਂ ਲਾਸਟ ਮੇਰੀ ਗੱਲ ਹੋਈ ਹੈ, ਬਾਅਦ ਵਿੱਚ ਗੱਲ ਨਹੀਂ ਹੋਈ। ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ, ਰਾਜੀ ਬਾਜੀ ਠੀਕ ਠਾਕ, ਬਾਅਦ 'ਚ ਗੱਲ ਨਹੀਂ ਹੋਈ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਫਿਰ ਉਸ ਤੋਂ ਬਾਅਦ ਆ ਵੀਹ ਤਰੀਕ ਤੇ ਦੇਖਦੇ ਨਹੀਂ ਕੋਲ ਆਈ, ਇੱਕ ਦੋ ਦਿਨ ਨਹੀਂ ਆਈਆਂ ਉਹਦੇ ਕੋਲ, ਮੋਬਾਇਲ ਹੀ ਬੰਦ ਹੋ ਗਿਆ ਕਰਦੀ ਰਹੀ। ਫਿਰ ਮੈਂ ਆਸੇ ਪਾਸੇ ਦੱਸਿਆ ਆਪਣੇ ਰਿਸ਼ਤੇਦਾਰਾਂ ਨੂੰ। ਫਿਰ ਇਹਨਾਂ ਨੇ ਉਹ ਕੰਪਨੀ 'ਚ ਪਤਾ ਕੀਤਾ, ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲ ਗਿਆ। ਫਿਰ ਉਹਦੇ ਭੈਣ ਭਰਵਈਆ ਉੱਥੇ ਵੀ ਗਏ ਨੇ, ਪਰ ਸੁਣਵਾਈ ਨਹੀਂ ਹੋ ਰਹੀ। ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ, ਨਾ ਹੀ ਇਹ ਭਾਰਤ ਸਰਕਾਰ।
ਇਹਦੇ ਸੰਬੰਧੀ ਕੋਈ ਇਹਦੇ ਸੰਬੰਧੀ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਕੀਤੀ, ਉੱਧਰ ਵੀ ਕੀਤੀ, ਇੱਧਰ ਆਪਣੇ ਵੀ ਥਾਣੇ 'ਚ ਗਏ ਆ, ਇੱਧਰ ਵੀ ਨਹੀਂ ਸੁਣਵਾਈ ਹੋਈ, ਉੱਧਰ ਵੀ ਨਹੀਂ ਕੋਈ ਕਾਰਵਾਈ ਹੋ ਰਹੀ ਗੁਜਰਾਤ 'ਚ।
ਹਾਂਜੀ।
ਬਾਅਦ 'ਚ ਸਾਨੂੰ ਅਠਾਈ ਤਰੀਕ ਤੇ ਫਿਰੌਤੀ ਦੀ ਕਾਲ ਆਈ ਹੈ। ਉਹ ਮੰਗ ਕਰਦੇ ਨੇ ਪੈਸਾ ਦੇ ਦਿਓ ਤੇ ਅਸੀਂ ਤੁਹਾਡਾ ਬੱਚਾ ਛੱਡ ਦਾਂਗੇ। ਫਿਰ ਅਸੀਂ ਥਾਣੇ 'ਚ ਵੀ ਗਏ ਹਾਂ, ਐਸ ਐਸ ਪੀ ਨੂੰ ਵੀ ਕਾਲ ਦੇ ਕੇ ਆਏ ਹਾਂ। ਤੇ ਜੇ ਅਸੀਂ ਆਂਦੇ ਰਹੇ ਹਾਂ ਸਾਡਾ ਬੱਚਾ ਦਿਖਾ ਦਿਓ, ਚਾਹੇ ਗੱਲ ਕਰਾ ਦਿਓ, ਅਸੀਂ ਦੇ ਦਾਂਗੇ ਪੈਸੇ, ਉਹ ਨਹੀਂ।
ਉਹ ਤੁਸੀਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਜਾਂ ਗੁਜਰਾਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਭਾਰਤ ਸਰਕਾਰ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਛੇਤੀ ਬੱਚੇ ਦੀ ਦੇਖਭਾਲ ਕਰਕੇ ਤੇ ਬੱਚਾ ਜੋ ਵੀ ਪਤਾ ਕੀਤਾ ਜਾਏ।
ਕਿੰਨੀ ਉਮਰ ਸੀ ਬੇਟੇ ਦੀ?
ਚੌਵੀ ਸਾਲ।
ਵਿਆਹ ਕੁਆਰਾ?
ਕੁਆਰਾ ਜੀ।
ਸਾਡਾ ਪਿੰਡ ਸ਼ਿਕਾਰ ਮਾਸੀਆਂ ਜੀ। ਮੇਰੇ ਪਿੰਡ ਦਾ ਬੱਚਾ ਹੈ ਜੋਬਨਜੀਤ ਸਿੰਘ। ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ 'ਚ ਕੰਮ ਕਰਦਾ ਹੈ। ਮੇਰੇ ਖਿਆਲ ਅਲਰਟ ਕੰਪਨੀ ਹੈ ਤੇ ਤਿੰਨ ਕੁ ਸਾਲ ਤੋਂ ਕੰਮ ਕਰਦਾ ਸੀ।
ਤੇ ਸਾਨੂੰ ਤੇ ਪਤਾ ਲੱਗਿਆ, ਦੱਸਿਆ ਉੱਨੀ ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ। ਚਲੋ ਅਸੀਂ ਇਹਨਾਂ ਦਾ ਲਾਗੇ ਜਾ ਕੇ ਥਾਣੇ ਗੱਲ ਕੀਤੀ, ਥਾਣੇ ਵਾਲੇ ਕਹਿੰਦੇ ਮਕੂਆ ਨਹੀਂ ਬਣਦਾ ਇੱਥੇ, ਇਹ ਤੇ ਗੁਜਰਾਤ ਦਾ ਮਤਲਬ ਮਕੂਆ ਹੈ। ਦੋ ਚਾਰ ਦਿਨ ਲੰਘੇ, ਅਸੀਂ ਭੱਜ ਨੱਸ ਕਰਦੇ ਰਹੇ ਕਿਸੇ ਤਰੀਕੇ ਨਾਲ। ਇੱਕ ਸਾਨੂੰ ਫਿਰ ਇਹਨਾਂ ਭੈਣ ਜੀ ਕਹਿੰਦੇ ਵੀ ਸਾਨੂੰ ਕਾਲ ਆਈ ਹੈ, ਜਿਹੜੀ ਫਰੌਤੀ ਮੰਗਦੇ ਪਏ ਨੇ ਵੀ ਸਾਨੂੰ ਪੈਸੇ ਦੇ ਦਿਓ, ਤੁਹਾਡਾ ਬੱਚਾ ਛੱਡ ਦਿਆਂਗੇ। ਉਹ WhatsApp number ਹੈ ਤਰੇਹਠ ਸਤਾਸੀ ਸਤਵੰਜਾ ਇਕਿਆਸੀ ਜ਼ੀਰੋ ਦੋ, ਦੀਪਕ ਨਾਮ ਦਾ ਅਸੀਂ ਉਹ ਕੱਢਿਆ ਵਾ ਸਰਚ ਮਾਰ ਕੇ, ਇਹ WhatsApp 'ਤੇ ਕਾਲ ਹੈ। ਫਿਰ ਅਸੀਂ ਜਾ ਕੇ ਐਸ ਐਸ ਪੀ ਦੇ ਦਫ਼ਤਰ ਅਸੀਂ ਇਹ ਦਰਖਾਸਤ ਦਿੱਤੀ ਹੈ ਤੇ ਇਹੀ ਭਾ ਕਿਹਾ ਵੀ ਸਾਡੇ ਬੱਚੇ ਦੀ ਜਾਨੀ ਨੁਕਸਾਨ ਨਾ ਹੋ ਜਾਏ ਕਿਤੇ। ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਤੇ ਪ੍ਰਧਾਨ ਮੰਤਰੀ ਜੀ ਔਰ ਗੁਜਰਾਤ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਭਾਲ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਪਤਾ ਲੱਗ ਸਕੇ ਕਿ ਬੱਚਾ ਸਾਡਾ ਠੀਕ ਠਾਕ ਹੈ। ਇਹ ਪਰਿਵਾਰ ਬੜਾ ਹੀ ਮਤਲਬ ਇਸ ਵਕਤ ਸੋਗ ਵਿੱਚ ਹੈ। ਇਹੋ ਜਿਹੀ ਘਟਨਾ ਦੂਰ ਦੁਰਾਡੇ ਹੋਈ ਹੈ ਤੇ ਬੜਾ ਮੁਸ਼ਕਲ ਹੈ, ਪਿਤਾ ਸਿਰ ਤੇ ਨਹੀਂ ਹੈ ਤੇ ਇਕੱਲੀ ਹੈ, ਇੱਕ ਬੇਟਾ ਉਹਨਾਂ ਦਾ ਬਾਹਰ ਹੈ ਤੇ ਮਾਤਾ ਵਾਸਤੇ ਬੜਾ ਔਖਾ ਸਮਾਂ ਹੈ। ਉੱਨੀ ਤਰੀਕ ਤੋਂ ਲੈ ਕੇ ਹੁਣ ਤੱਕ।
ਕੋਈ ਕੋਈ WhatsApp ਕਾਲ ਦੀ ਰਿਕਾਰਡਿੰਗ ਹੈ?
ਹਾਂਜੀ ਹਾਂਜੀ, WhatsApp recording ਹੈ, ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ।
ਹੁਣ ਕੀ ਮੰਗ ਹੈ ਕਿ ਤੁਹਾਡੀ?
ਮੰਗ ਇਹੀ ਹੈ ਵੀ ਗੁਜਰਾਤ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਆਪਸੀ ਗੱਲ ਕਰਕੇ ਤੇ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਤੇ ਸਾਡੇ ਤੱਕ ਪਹੁੰਚਾਇਆ ਜਾਵੇ।
ਉੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਕੀ ਆਸ਼ਵਾਸਨ ਦਿੱਤਾ ਗਿਆ?
ਉਹ ਯਤਨ ਤੇ ਕਰ ਰਹੇ ਨੇ ਕੁਝ, ਉਹਨਾਂ ਨੇ ਉੱਥੇ ਪਤਾ ਲੱਗਿਆ ਸਾਡੇ ਇਹਨਾਂ ਦੇ ਬੇਟੀ ਤੇ ਇਹਨਾਂ ਦਾ ਜਵਾਈ ਗਏ ਆ ਤੇ ਈਸਾਪੁਰ ਥਾਣਾ ਹੈ ਤੇ ਫਿਰ ਦੱਸਿਆ ਵੀ ਕੁਸੰਬਾ ਵੀ ਥਾਣਾ ਹੈ, ਥੋੜ੍ਹਾ ਜਿਹਾ ਉਹਨਾਂ ਨੇ ਭਾਲ ਤੇ ਕੀਤੀ ਹੈ ਤੇ ਯਤਨ ਕਰਨ ਜਲਦੀ, ਇਹ ਸਾਡੀ ਮੰਗ ਹੈ।